ਆ ਨਾਂਗੇ ਮਾੜਾ ਇੱਧਰ ਹੋਏ ਪ੍ਰਦੀਪ ਮਾੜਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਪਰੂਵਮੈਂਟ ਟਰਸਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਤੋਂ ਵੋਟਾਂ ਲੈਣ ਵਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਦੁੱਖ ਨਾ ਸੁਣਨ ਵਾਲੀ ਸਰਕਾਰ ਮੁਰਦਾਬਾਦ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਮਿਤ ਕੁਮਾਰ ਗਰਗ ਹੈਗਾ ਜੀ। ਮੈਂ ਬੱਸ ਸਟੈਂਡ ਰੋਡ ਮਾਰਕੀਟ ਦਾ ਪ੍ਰਧਾਨ ਹੈਗਾ ਜੀ, ਪ੍ਰੇਮ ਪ੍ਰਧਾਨ market new bus stand road ਦਾ ਜੀ।
ਅਹ ਬਾਈ, ਜਿਹੜੇ ਪਾਣੀ ਖੜਾ ਗਾ, ਲਗਭਗ ਸਾਰੇ ਬਰਨਾਲੇ ਦੇ ਵਿੱਚ ਜਿਹੜਾ ਪਾਣੀ ਸੀਗਾ ਉਹ ਸਾਰਾ ਨਿਕਲ ਚੁੱਕਿਆ ਗਾ।
ਜੀ। ਬਿਲਕੁਲ ਨਿਕਲ ਚੁੱਕਿਆ ਵੀਰ ਜੀ।
ਇੱਕ ਇਹ ਜਗ੍ਹਾ ਵੀ ਇੱਕ ਮਾਰਕੀਟ ਕਮੇਟੀ ਦੇ ਕੋਲੇ ਜਿਹੜਾ ਰਾਮਬਾਗ ਰੋਡ ਆ, ਇੱਕ ਉੱਥੇ ਪਾਣੀ ਲਗਭਗ ਮੀਂਹ ਖਤਮ ਹੋਣ ਤੋਂ ਬਾਅਦ ਵੀ ਤਕਰੀਬਨ ਦੋ ਦਿਨ ਖੜਾ ਰਹਿੰਦਾ ਗਾ।
ਜੀ। ਬਿਲਕੁਲ। ਜੀ।
ਇਹ ਇਹ ਤੁਸੀਂ ਕੋਈ ਕੰਪਲੇਂਟ ਵਗੈਰਾ ਕਮੇਟੀ ਦੇ ਵਿੱਚ ਜਾਂ ਕੀਤੀ ਕੋਈ?
ਵੀਰ ਜੀ ਦੇਖੋ, ਅਸੀਂ ਪਹਿਲਾਂ ਜਿਹੜੀਆਂ ਹੈਗੀਆਂ ਮੀਂਹ ਪੈਣ ਤੋਂ ਪਹਿਲਾਂ ਵੀ ਇਹਨਾਂ ਦੀਆਂ ਕੰਪਲੇਂਟਾਂ ਦੇ ਚੁੱਕੇ ਹੈਗੇ ਹਾਂ, ਸੀਵਰੇਜ ਬੋਰਡ ਨੂੰ ਵੀ ਦੇ ਚੁੱਕੇ ਹਾਂ। ਸਾਡੀ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ ਹੈਗੀ ਹੈ, ਸਰਦਾਰ ਮੰਨਾ ਜੀ ਨਾਲ। ਅਸੀਂ ਈਓ ਸਾਹਿਬ ਨੂੰ ਵੀ ਜਿਹੜਾ ਹੈਗਾ ਉੱਥੇ ਉਹਨਾਂ ਦੀ ਨਿਗਾਹ ਦੇ ਵਿੱਚ ਕਰਵਾਇਆ ਹੋਇਆ ਹੈਗਾ ਕਿ ਸੀਵਰੇਜ ਬੰਦ ਪਏ ਹੈਗੇ ਨੇ, ਇਹਨਾਂ ਦੀ ਸਫਾਈ ਕਰਵਾਈ ਜਾਵੇ। ਅਸੀਂ ਆਪਣੇ ਕੋਲੋਂ ਪੈਸੇ ਦੇ ਕੇ ਵੀ ਜਿਹੜੀ ਹੈਗੀ ਇਹਨਾਂ ਦੀ ਸਫਾਈ ਕਰਵਾਈ ਹੈਗੀ ਹੈ ਕੁਝ ਟਾਈਮ ਪਹਿਲਾਂ ਜੀ, ਪਰ ਸੀਵਰੇਜ ਨਹੀਂ ਸਾਫ਼ ਹੋ ਰਹੇ ਹੈਗੇ। ਅੱਜ ਪਾਣੀ ਦਾ ਐਡਾ ਬੁਰਾ ਹਾਲ ਹੋਇਆ ਪਿਆ ਹੈਗਾ। ਜਿੱਦਣ ਦਾ ਮੀਂਹ ਪੈ ਰਿਹਾ ਲਗਾਤਾਰ ਪਾਣੀ ਇੱਥੇ ਖੜਾ ਹੈਗਾ ਔਰ ਇੱਥੇ ਹਰ ਇੱਕ ਥਾਂ ਦੇ ਉੱਪਰ ਕਰੰਟ ਆ ਰਿਹਾ ਹੈ। ਤੁਸੀਂ ਵੀ ਸੁਣਿਆ ਹੋਊਗਾ, ਅੱਜ ਤੋਂ ਕੁਝ ਦੋ ਤਿੰਨ ਦਿਨ ਪਹਿਲਾਂ ਜਿਹੜਾ ਹੈਗਾ ਅਲਫਾ ਡੈਂਟਲ ਕੇਅਰ ਦੇ ਕੋਲੇ ਵੀ ਕਰੰਟ ਆ ਕੇ ਚੁੱਕਿਆ ਹੈਗਾ। ਦੇਖੋ ਤਪੇ ਕਿੱਡੀ ਦੁਰਘਟਨਾ ਘਟੀ ਹੈਗੀ ਹੈ, ਇੱਕ ਤੇਰਾਂ ਸਾਲ ਦਾ ਬੱਚਾ ਜਿਹੜਾ ਹੈਗਾ। ਅੱਜ ਵੀ ਜੋ ਅਸੀਂ ਇਹ ਧਰਨਾ ਦਿੱਤਾ ਹੈਗਾ, ਪਬਲਿਕ ਨੂੰ ਦੇਖਦੇ ਹੋਏ ਬੱਚੇ ਨਿਕਲ ਰਹੇ ਨੇ ਇੱਥੋਂ, ਕਾਲਜ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬਜ਼ੁਰਗ ਨਿਕਲ ਰਹੇ ਨੇ, ਕਿ ਸਾਨੂੰ ਇਹ ਹੈਗਾ ਕੋਈ ਅਣਘਟਨੀ ਜਿਹੜੀ ਵਾਪਰਿਆ ਮੰਨ ਲਓ ਹੋ ਨਾ ਜਾਵੇ, ਕੋਈ ਇਹੋ ਜਿਹਾ ਕੁਛ ਕਿਸੇ ਦਾ ਗ੍ਰਿਲ ਨੂੰ ਹੱਥ ਲੱਗ ਜਾਵੇ ਔਰ ਕਰੰਟ ਆ ਜਾਵੇ। ਅੱਜ ਵੀ ਅਸੀਂ ਇਸੇ ਮੰਨ ਲਓ ਬਿਨਾਹ ਦੇ ਉੱਪਰ ਜਿਹੜਾ ਧਰਨਾ ਦਿੱਤਾ ਹੈਗਾ ਕਿ ਪਾਣੀ ਦਾ ਹੱਲ ਕੀਤਾ ਜਾਵੇ। ਔਰ ਜਦ ਕਿ ਸਾਨੂੰ ਅਸੀਂ ਪਹਿਲਾਂ ਚੇਤਾਵਨੀ ਦਿੱਤੀ ਸੀਗੀ ਡੇਢ ਘੰਟਾ ਪਹਿਲਾਂ ਕਿ ਇਹਦਾ ਪਾਣੀ ਜਿਹੜਾ ਕੱਢੋ, ਨਹੀਂ ਅਸੀਂ ਧਰਨਾ ਦੇਵਾਂਗੇ। ਹੁਣ ਦੋ ਘੰਟੇ ਹੋ ਚੱਲੇ ਹੈਗੇ ਨੇ, ਸਾਡੇ ਕੋਲੇ ਪ੍ਰਸ਼ਾਸਨ ਦਾ ਇੱਕ ਸਿੰਗਲ ਬੰਦਾ ਹਜੇ ਤੱਕ ਨਹੀਂ ਪਹੁੰਚਿਆ।
ਅਹ ਜੇਕਰ ਇਸ ਅਹ, ਮਸਲੇ ਦਾ ਹੱਲ ਨਹੀਂ ਹੁੰਦਾ, ਬਾਰਿਸ਼ ਦੇ ਦਿਨ ਚੱਲ ਰਹੇ ਨੇ, ਹਾਲੇ ਹੋਰ ਵੀ ਤਿੰਨ ਦਿਨ ਜਿਹੜਾ ਸਕੂਲਾਂ ਦੇ ਵਿੱਚ ਛੁੱਟੀਆਂ ਬੱਚਿਆਂ ਨੂੰ ਕਰਦੀਆਂ ਨੇ, ਇਸ ਦੇ ਹਿਸਾਬ ਨਾਲ ਤਾਂ ਇੱਥੇ ਜਿਹੜਾ ਹਾਲ ਇਸ ਤਰ੍ਹਾਂ ਹੀ ਮੰਦਾ ਚੱਲਦਾ ਰਹੇਗਾ। ਕੀ ਤੁਸੀਂ ਡੀਸੀ ਸਾਹਿਬ ਕੋਲੇ ਕਿਸੇ ਤਰ੍ਹਾਂ ਦਾ ਮੰਗ ਪੱਤਰ ਲੈ ਕੇ ਜਾਓਗੇ?
ਵੀਰ ਜੀ, ਦੇਖੋ ਜੀ, ਅਸੀਂ ਮੰਗ ਪੱਤਰ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਹੈ ਵੀ ਅਸੀਂ ਬਹੁਤ ਥਾਂ ਤੇ ਦੇ ਚੁੱਕੇ ਹੈਗੇ ਹਾਂ। ਹੁਣ ਤਾਂ ਸਾਡੀ ਬੇਨਤੀ ਇਹ ਪ੍ਰਸ਼ਾਸਨ ਇੱਥੇ ਆਏਗਾ, ਨਹੀਂ ਅਸੀਂ ਇੱਥੇ ਰੋਡਾਂ ਦੇ ਉੱਪਰ ਪੈ ਕੇ ਜਿਹੜਾ ਹੈਗਾ ਧਰਨਾ ਦੇਵਾਂਗੇ, ਮਰਾਂਗੇ। ਹੋ ਸਕਿਆ ਤਾਂ ਇਹਦੇ ਲਈ ਅਸੀਂ ਭੁੱਖ ਹੜਤਾਲ ਵੀ ਕਰਾਂਗੇ। ਠੀਕ ਹੈ ਜੀ, ਪ੍ਰਸ਼ਾਸਨ ਬਿਲਕੁਲ ਕੁੰਭ ਕੁੰਭਕਰਨੀ ਨੀਂਦ ਜਿਹੜੀ ਆ ਸੁੱਤਾ ਪਿਆ ਹੈਗਾ।
ਜਿਹੜਾ ਇੱਥੋਂ ਬਈ ਰਸਤਾ ਦੋਨੇ ਪਾਸਿਓਂ ਬਲੌਕ ਕੀਤਾ ਗਿਆ ਹੈਗਾ, ਇਹਦਾ ਕਾਰਨ ਕੀ ਹੈ ਮੇਨ?
ਜੀ। ਵੀਰ ਜੀ, ਕਾਰਨ ਇਹਦਾ ਮੇਨ ਇਹ ਹੈ ਵੀ ਬੱਸ ਸਟੈਂਡ ਰੋਡ ਦੇ ਉੱਪਰ ਜੋ ਹੈ ਕਰੰਟ ਆ ਰਿਹਾ ਹੈਗਾ, ਠੀਕ ਹੈ, ਉਹਨੂੰ ਦੇਖਦੇ ਹੋਏ, ਪਾਣੀ ਨੂੰ ਦੇਖਦੇ ਹੋਏ ਅੱਜ ਦੁਕਾਨਦਾਰ ਦੇਖੋ ਜਿਹੜੇ ਆ ਗੰਦੇ ਪਾਣੀ ਦੇ ਵਿੱਚ ਦੁਕਾਨਾਂ ਦੇ ਵਿੱਚ ਵੜਿਆ ਹੋਇਆ ਹੈਗਾ। ਦੁਕਾਨਾਂ ਦੇ ਵਿੱਚ ਗੰਦੇ ਪਾਣੀ ਦੇ ਵਿੱਚ ਦੁਕਾਨਦਾਰ ਬੈਠੇ ਹੈਗੇ ਨੇ ਔਰ ਕਿਸੇ ਦਾ ਜੋ ਆ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਚੁੱਕਿਆ ਅੱਜ ਸਮਾਨ ਦਾ, ਕਿਸੇ ਦਾ ਲੱਖ ਦਾ ਹੋ ਚੁੱਕਿਆ ਹੈਗਾ। ਕੀ ਸਾਨੂੰ ਗਵਰਨਮੈਂਟ ਜਾਂ ਕੋਈ ਪ੍ਰਸ਼ਾਸਨ ਦੱਸ ਸਕਦਾ ਹੈ ਵੀ ਸਾਨੂੰ ਕੋਈ ਮੁਆਵਜ਼ਾ ਮਿਲੇਗਾ? ਅਸੀਂ ਟੈਕਸ ਪੇਅਰ ਲੋਕ ਹੈਗੇ ਆ, ਸਾਡੇ ਤੋਂ ਜੀਐਸਟੀ ਸਾਡੇ ਤੋਂ ਵਸੂਲੀ ਜਾਂਦੀ ਹੈ, ਵੈਟ ਸਾਡੇ ਤੋਂ ਵਸੂਲਿਆ ਜਾਂਦਾ ਹੈਗਾ ਔਰ ਜਦ ਕਿ ਸਾਨੂੰ ਕਿਰਾਇਆ, ਮੰਨ ਲਓ ਜਿਹੜੀ ਅਸੀਂ ਰੈਂਟਰ ਦੁਕਾਨ ਦੇ ਉੱਪਰ ਵੀ ਬੈਠੇ ਆ, ਸਾਡੇ ਤੋਂ ਉੱਤੇ ਵੀ ਜੀਐਸਟੀ ਦਾ ਰੈਂਟ ਲਿਆ ਜਾ ਰਿਹਾ ਹੈ।
ਗੰਦੇ ਪਾਣੀ ਨਾਲ ਜ਼ਿਆਦਾ
ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਤੁਹਾਡੇ ਜਿਹੜੇ ਕਸਟਮਰ ਨੇ ਉਹਨਾਂ ਨੂੰ ਵੀ ਤੁਹਾਡੀ ਦੁਕਾਨਾਂ ਤੇ ਆਉਣਾ ਮੁਸ਼ਕਲ ਹੋ ਚੁੱਕਿਆ।
ਵੀਰ ਜੀ, ਦੁਕਾਨਾਂ ਬੰਦ ਹੋਈਆਂ ਪਈਆਂ ਹੈਗੀਆਂ ਨੇਗੀਆਂ, ਅੱਜ ਦਸ ਦਿਨ ਹੋ ਗਏ, ਸਾਨੂੰ ਰੈਂਟ ਵੀ ਪੈ ਰਿਹਾ ਹੈ। ਦੁਕਾਨਦਾਰਾਂ ਦਾ ਹਾਲ ਦੇਖੋ ਵੀ ਕੀ ਹੋਇਆ ਹੋਇਆ ਹੈਗਾ, ਗਾਹਕ ਕਿਵੇਂ ਆਏਗਾ?
ਠੀਕ ਹੈ ਬਾਈ। ਇਹ ਤੁਹਾਡਾ ਪ੍ਰੋਟੈਸਟ ਕਿੰਨਾ ਟਾਈਮ ਜਾਰੀ ਰਹੂਗਾ? ਇਹ ਪ੍ਰੋਟੈਸਟ ਜਿਹੜਾ ਤੁਸੀਂ ਕਰ ਰਹੇ ਹੋਗੇ, ਇਹ ਕਿੰਨਾ ਟਾਈਮ ਜਾਰੀ ਰਹੂਗਾ?
ਜੀ। ਵੀਰ ਜੀ ਦੇਖੋ, ਜਿੰਨਾ ਟਾਈਮ ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ ਆ ਕੇ ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਕੇ ਜਾਂਦੇ ਹੈਗੇ ਜਾਂ ਇਹਦਾ ਘੰਟੇ ਦੋ ਘੰਟੇ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ ਹੈਗਾ, ਤਾਂ ਇਹ ਧਰਨਾ ਜਿਹੜਾ ਹੈਗਾ ਏਦਾਂ ਹੀ ਬਰਕਰਾਰ ਰਹੇਗਾ।
ਹਾਂਜੀ ਸਰ, ਅਹ ਤੁਸੀਂ ਇੱਥੇ ਪਹੁੰਚੇ ਹੋ ਜੀ। ਇੱਥੇ ਜਿਹੜਾ ਮਸਲਾ ਹੈਗਾ ਪਾਣੀ ਦਾ, ਬਹੁਤ ਜ਼ਿਆਦਾ ਪਾਣੀ ਆ ਜਿਹੜਾ ਅਹ, ਤਕਰੀਬਨ ਗੋਡੇ ਗੋਡੇ ਖੜ ਚੁੱਕਿਆ ਹੈਗਾ, ਜਿਹਦੇ ਕਰਕੇ ਜਿਹੜਾ ਦੁਕਾਨਦਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਕਸਟਮਰ ਵੀ ਨਹੀਂ ਆ ਰਿਹਾ। ਤੇ ਅਹ, ਕੁਛ ਕੁਛ ਦਿਨ ਪਹਿਲਾਂ ਤੁਸੀਂ ਦੇ- ਅਹ, ਜੇ ਸੁਣਿਆ ਹੋਵੇਗਾ ਕਿ ਤਪੇ ਦੇ ਵਿੱਚ ਵੀ ਇੱਕ ਛੋਟੇ ਜਿਹੇ ਬੱਚੇ ਦੀ ਜਿਹੜੀ ਕਰੰਟ ਲੱਗਣ ਦੇ ਕਰਕੇ ਮੌਤ ਹੋ ਚੁੱਕੀ ਸੀ। ਉਹੀ ਹਾਦਸਾ ਜਿਹੜਾ ਇੱਥੇ ਵੀ ਹੈ। ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੇ ਹੈਗੇ ਨੇ ਕਿ ਪੈਰ ਵੀ ਪਾਣੀ ਦੇ ਕਰਕੇ ਜਿਹੜੇ ਗਲ ਚੁੱਕੇ ਨੇਗੇ ਔਰ ਜਿਹੜੀਆਂ ਸਮੱਸਿਆਵਾਂ ਵੱਡੀਆਂ ਵੀ ਇਹ ਖਤਰੇ ਦੀ ਇਹ ਕਾਰਨ ਬਣ ਸਕਦੇ ਨੇ। ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਬੜੀ ਨਾ ਦੁਖਾਂਤ ਦੀ ਗੱਲ ਆ। ਚਲੋ ਮੀਂਹ ਪੈ ਰਿਹਾ, ਦੇਖੋ ਇਹ ਕੁਦਰਤ ਦੀ ਕਰੋਪੀ ਆ, ਇਹਦੇ 'ਚ ਮੈਂ ਕਸੂਰ ਨਹੀਂ ਕੱਢਦਾ ਕਿਸੇ ਦਾ, ਪਰ ਦੇਖੋ ਲੋਕ ਦੁਖੀ ਨੇ, ਪਾਣੀ ਦੁਕਾਨਾਂ 'ਚ ਵੜ ਰਿਹਾ, ਦੁਕਾਨਾਂ ਦਾ ਸਮਾਨ ਖਰਾਬ ਹੋ ਰਿਹਾ। ਮਤਲਬ ਕਿ ਮੈਂ ਸਮਝਦਾ ਵੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇਹ ਸਵੇਰ ਦੇ ਇੱਥੇ ਸਾਰਾ ਜਿਹੜੇ ਦੁਕਾਨਦਾਰ ਨੇ ਇੱਥੇ ਬੈਠੇ ਆ ਤੇ ਇਹਨਾਂ ਨੂੰ ਮਜਬੂਰੀ ਬਸ ਟ੍ਰੈਫਿਕ ਰੋਕਣੀ ਪੈ ਗਈ, ਮੈਂ ਹਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਸੋ ਇਹ ਬੜੇ ਦੁੱਖ ਦੀ ਗੱਲ ਆ, ਕਿਉਂਕਿ ਕਾਰਨ ਆ ਦੇਖੋ ਸਰਕਾਰ ਦੀ ਘੱਟੋ ਘੱਟ ਨੀਅਤ ਤਾਂ ਦਿਖੇ, ਪ੍ਰਸ਼ਾਸਨਿਕ ਅਧਿਕਾਰੀ ਆਉਣ, ਕੋਈ ਇੱਥੇ ਇੱਥੇ ਜਿਹੜੇ ਸੱਤਾਧਾਰੀ ਧਿਰ ਦੇ ਆਗੂ ਨੇ ਉਹ ਇੱਥੇ ਪਹੁੰਚਣ, ਘੱਟੋ ਘੱਟ ਇਹਨਾਂ ਨੂੰ ਇਹ ਤਾਂ ਲੱਗੇ ਵੀ ਸਾਡੀ ਮਦਦ ਹੋ ਰਹੀ ਆ, ਸਾਡੇ ਨਾਲ ਕੋਈ ਖੜਾ। ਯਾਰ ਤੁਸੀਂ, ਮੈਂ ਮੰਨਦਾ ਵੀ ਇੱਕੋ ਦਮ ਪਾਣੀ ਨਹੀਂ ਆਪਾਂ ਕੱਢ ਸਕਦੇ, ਠੀਕ ਆ, ਪਾਣੀ ਆਪਦੀ ਸਪੀਡ ਨਾਲ ਨਿਕਲੂਗਾ, ਮੋਟਰਾਂ ਚਲਾਈਆਂ ਜਾਣਗੀਆਂ, ਉਹਦੇ ਨਾਲ ਨਿਕਲੂਗਾ, ਘੱਟੋ ਘੱਟ ਇਹਨਾਂ ਨੂੰ ਹੌਸਲਾ ਤਾਂ ਮਿਲੇ। ਪਰ ਤੁਸੀਂ ਤਾਂ ਐਂ ਲਵਾਰਸ ਛੱਡਤਾ ਵੀ ਠੀਕ ਆ, ਬਰਨਾਲੇ ਦੇ ਲੋਕ ਜਿੱਧਰ ਮਰਜ਼ੀ ਜਾਣ, ਮਾ ਕੋਈ ਕਿਸੇ ਵੱਲ ਧਿਆਨ ਹੀ ਨਹੀਂ। ਤੁਸੀਂ ਦੇਖੋ, ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ, ਫੇਰ ਫੇਰ ਐਂਡ ਤੇ ਜਦੋਂ ਕੋਈ ਮੈਂ ਗੱਲ ਕਰਦਾ ਫੇਰ ਕਹਿੰਦੇ ਬਾਠ ਬੋਲਦਾ। ਉਹ ਯਾਰ ਅਸੀਂ ਬੋਲੀਏ ਨਾ ਤਾਂ ਕਿੱਧਰ ਜਾਈਏ, ਮੈਨੂੰ ਐ ਦੱਸੋ। ਇਹ ਬੋਲਦਾ ਯਾਰ ਬੋਲਣ। ਤੁਸੀਂ ਦੇਖੋ ਪਿਛਲੀਆਂ ਸਰਕਾਰਾਂ 'ਚ ਹੁਣ ਤੱਕ ਜਿਹੜੀ ਨਾਲੇ ਦੀ ਸਫਾਈ ਲਈ ਦਸ ਲੱਖ, ਪਿਛਲੀ ਕਾਂਗਰਸ ਸਰਕਾਰ ਵੇਲੇ ਵੀਹ ਲੱਖ ਰੁਪਈਆ ਦਾ ਟੈਂਡਰ ਪਿਆ। ਮਤਲਬ ਕਿ ਪਹਿਲੀ ਸਰਕਾਰ ਆਈ ਆ ਜਿਹਨੇ ਪੰਜਾਹ ਲੱਖ ਰੁਪਏ ਦਾ ਟੈਂਡਰ ਪਾਇਆ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸਾਡੇ ਮਾਣਯੋਗ ਨੇਤਾ ਜੀ ਦੀ ਅਗਵਾਈ 'ਚ ਪੰਜਾਹ ਲੱਖ ਰੁਪਏ ਦਾ ਟੈਂਡਰ ਪਿਆ ਨਾਲੇ ਦੀ ਸਫਾਈ ਕਰਨ ਦਾ। ਉਹਦੇ ਵਿੱਚੋਂ ਗਿਆਰਾਂ ਲੱਖ ਰੁਪਈਆ ਉਹ ਸੀ ਵੀ ਨਾਲੇ ਦੀ ਸਫਾਈ ਕਰਕੇ ਜਿਹੜੀ ਉਹ ਗਾਦ ਜਿਹੜਾ ਅੰਦਰੋਂ ਗੰਦਮੰਦ ਸੀ ਉਹਨੂੰ ਸਿੱਟਣ ਦਾ ਠੇਕਾ ਸੀ ਗਿਆਰਾਂ ਲੱਖ ਦਾ, ਵੀ ਛੇ ਕਿਲੋਮੀਟਰ ਤੇ ਅਸੀਂ ਉਹਨੂੰ ਲੈ ਕੇ ਜਾਣਾ। ਤੇ ਤੁਸੀਂ ਮੰਨੋਗੇ ਕਿਹੜਾ ਛੇ ਕਿਲੋਮੀਟਰ, ਉੱਥੇ ਹੀ ਉੱਪਰ ਉਹਦੇ ਸਾਈਡਾਂ ਤੇ ਉਹਨਾਂ ਨੇ ਗੰਦਮੰਦ ਸਿੱਟਤਾ ਤੇ ਜਦੋਂ ਮੀਂਹ ਆ ਗਿਆ ਉਹਨੇ ਵਿੱਚ ਡਿੱਗ ਪਏ। ਮਤਲਬ ਕਿ ਯਾਰ ਪੈਸਾ ਦੀ ਬਰਬਾਦੀ ਤੇ ਕੋਈ ਕੰਮ ਨਹੀਂ ਹੋ ਰਿਹਾ। ਤੁਸੀਂ ਨਾਲਾ, ਮੈਂ ਆਪਣੀ ਮੰਡੀ ਆ, ਮੰਡੀ ਦੇ ਸਾਹਮਣੇ ਵੀ ਉਹ ਪਰਿਵਾਰ, ਜੇ ਤੁਸੀਂ ਦੇਖੀ ਹੋਈ ਇੱਕ ਦੋ ਦਿਨ ਪਹਿਲਾਂ ਵੀਡੀਓ, ਉੱਥੇ ਮਤਲਬ ਕਿ ਇੰਨਾ ਕੁ ਬੁਰਾ ਹਾਲ ਆ, ਉਹ ਘਰ ਘਰ ਪਾਣੀ ਵੜ ਗਿਆ। ਉਹਦਾ ਕਾਰਨ ਕੀ ਹੈ? ਤੇ ਜਦੋਂ ਅਸੀਂ ਜਾ ਕੇ ਉੱਥੇ ਸਮੱਸਿਆਵਾਂ ਦਾ ਰੌਲਾ ਪਾਇਆ ਕਹਿ ਲਓ ਜਾਂ ਲੋਕਾਂ ਨੇ ਰੌਲਾ ਪਾਇਆ, ਤਾਂ ਉਦੋਂ ਬਾਅਦ ਭਾਈ ਉਦੋਂ ਹੀ ਉੱਥੇ ਜੇਸੀਬੀ ਵੀ ਲੱਗ ਗਈ।
ਮਤਲਬ ਤੁਹਾਡਾ ਬ- ਹਰ ਚੀਜ਼ ਲਈ ਯਾਰ ਬਰਨਾਲੇ ਸਾਨੂੰ ਧਰਨਾ ਲਾਉਣਾ ਪਊ। ਤੁਸੀਂ ਯਾਰ ਹਰ ਗੱਲ ਲਈ ਧਰਨਾ, ਹਰ ਗੱਲ ਲਈ ਧਰਨਾ, ਮਤਲਬ ਕਿ ਬਰਨਾਲਾ ਧਰਨਿਆਂ ਲਈ ਮਸ਼ਹੂਰ ਹੁੰਦਾ ਜਾ ਰਿਹਾ। ਸੋ ਮੇਰੀ ਬੇਨਤੀ ਆ, ਦੇਖੋ ਜਿਹੜੇ ਆਪਣੇ ਸਰਕਾਰ ਦੇ ਲੀਡਰ ਨੇ ਉਹਨਾਂ ਤੋਂ ਸਾਤੋਂ ਕੋਈ ਉਮੀਦ ਹੈ ਨਹੀਂ, ਉਹ ਤਾਂ ਬਰਨਾਲਾ ਉਮੀਦ ਛੱਡ ਚੁੱਕਿਆ, ਪਰ ਮੇਰੀ ਡੀਸੀ ਸਾਹਿਬ ਨੂੰ ਨਿਮਰਤਾ ਸਹਿਤ ਬੇਨਤੀ ਆ, ਡੀ ਸਾਹਿਬ ਤੁਹਾਨੂੰ ਬੇਨਤੀ ਕਰਦੇ ਆ ਸਾਰੇ ਸਾਡੇ ਦੁਕਾਨਦਾਰ ਭਰਾਵਾਂ ਵੱਲੋਂ, ਇਹਨਾਂ ਦਾ ਦੁੱਖ ਸੁਣੋ, ਇਹਨਾਂ ਨਾਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਭੇਜੋ, ਘੱਟੋ ਘੱਟ ਇਹਨਾਂ ਨੂੰ ਅਹਿਸਾਸ ਤਾਂ ਹੋਵੇ ਵੀ ਯਾਰ ਸਰਕਾਰ ਨਾਂ ਦੀ ਚੀਜ਼ ਕੋਈ ਹੈਗੀ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਉਹਨਾਂ ਨੂੰ ਵੀ ਘੱਟੋ ਘੱਟ ਇੱਥੇ ਬੰਦੇ ਆਉਣ, ਉਹ ਦੱਸਣ ਵੀ ਹਾਂ ਭਾਈ ਅਸੀਂ ਮੋਟਰਾਂ ਚਲਾਤੀਆਂ ਚਲਾਤੀਆਂ ਜਾਂ ਬੰਦ ਨੇ, ਕੁਛ ਨਾ ਕੋਈ ਕੋਈ ਨਾ ਕੋਈ ਆਸ਼ਵਾਸਨ ਤਾਂ ਹੋਵੇ ਵੀ ਹਾਂ ਜੀ ਦੋ ਘੰਟੇ 'ਚ ਨਿਕਲ ਜੂ, ਚਾਰ ਘੰਟੇ 'ਚ ਨਿਕਲ ਜੂ। ਮਤਲਬ ਕਿ ਯਾਰ ਕੋਈ ਇੱਥੇ ਸੁਣਨ ਨੂੰ ਤਿਆਰ ਨਹੀਂ ਸਾਡੀ। ਮੈਂ ਡੀ ਸਾਹਿਬ ਨੂੰ ਬੇਨਤੀ ਕਰਦਾ, ਡੀ ਸਾਹਿਬ ਤੁਸੀਂ ਧਿਆਨ ਦਿਓ ਜੀ ਕਿਰਪਾ ਕਰਕੇ। ਬਹੁਤ ਬਹੁਤ ਧੰਨਵਾਦ।
ਵੀਰ ਜੀ, ਮੈਂ ਵੀ ਇੱਕ ਕੁਝ ਕਹਿਣਾ ਚਾਹੁੰਦਾ, ਮੀਤ ਹੇਰ ਜੀ ਨੂੰ ਕਹਿਣਾ ਚਾਹੁੰਦਾ ਵੀ ਵੀਰ ਜੀ, ਜਦੋਂ ਇਲੈਕਸ਼ਨ ਹੁੰਦੇ ਆ ਤੁਸੀਂ ਸਾਡੇ ਕੋਲ ਲੋਕਾਂ ਕੋਲੇ ਜਿਹੜੇ ਵੋਟਾਂ ਮੰਗਣ ਤਾਂ ਆ ਜਾਂਦੇ ਹੋ, ਸਾਡੇ ਤੁਹਾਨੂੰ ਦੁੱਖ ਤਕ- ਤਕਲੀਫਾਂ ਨਹੀਂ ਦਿਖ ਰਹੇ। ਅੱਜ ਅਸੀਂ ਕੋਈ ਤੁਹਾਡੇ ਤੋਂ ਮੁੱਲ ਲੈ ਕੇ ਵੋਟਾਂ ਨਹੀਂ ਪਾਈਆਂ ਹੋਈਆਂ ਹੈਗੀਆਂ। ਬਰਨਾਲਾ ਇੱਕ ਐਸੀ ਚੀਜ਼ ਹੈਗੀ ਹੈ ਜਿਹਨੇ ਚੰਗੇ ਚੰਗੇ ਮੰਤਰੀ, ਚੰਗੇ ਚੰਗੇ ਨੇਤਾ ਲਾ ਕੇ ਥੱਲੇ ਸੁੱਟੇ ਹੋਏ ਨੇ। ਅਗਰ ਤੁਸੀਂ ਅੱਜ ਕੰਮ ਨਾ ਕਰੋਗੇ ਤਾਂ ਕੱਲ ਨੂੰ ਹਾਲ ਤੁਹਾਡਾ ਵੀ ਇਹੀ ਹੋਣਾਗਾ। ਅਸੀਂ ਕੋਈ ਰੁਪਈਏ ਲੈ ਕੇ ਵੋਟ ਨਹੀਂ ਪਾਈ ਕਿਸੇ ਤੋਂ, ਅਸੀਂ ਕੰਮ ਨੂੰ ਵੋਟਾਂ ਪਾਈਆਂ ਸੀ। ਤੁਸੀਂ ਆਮ ਦਾ ਜਿਹੜਾ ਗਾ ਸਾਨੂੰ ਧਰਵਾਸ ਦਿੱਤਾ ਸੀਗਾ ਵੀ ਅਸੀਂ ਆਮ ਆਂਗੇ, ਆਮ ਹੈਗੇ ਆ, ਅਸੀਂ ਤਾਂ ਵੋਟਾਂ ਪਾਈਆਂ ਹੈਗੀਆਂ ਨੇ। ਉਹ ਰਸਤਾ ਕਿੱਥੇ ਆਪਣੇ ਪ੍ਰੀਤ ਲਾ ਕੇ ਟੇਬਲ ਲਾ ਕੇ।